ਚਾਲੀ ਕਿਲੋ ਦੁੱਧ ਵਾਲੀ ਵਹਿੜ ਦਿਖਾਉਣਾ ਮੈਂ ਤੁਹਾਨੂੰ।
ਰੱਖੀਆਂ ਤੀਹ ਤੀਹ ਹਜ਼ਾਰ ਵਾਲੀਆਂ, ਅੱਠ ਅੱਠ ਸੇਰ ਵਾਲੀਆਂ ਢਾਂਡੀਆਂ, ਉਹਨਾਂ ਦੇ ਸਮਝ 'ਚ ਨਹੀਂ ਆਉਣੀ ਜੀ।
ਆਹ ਤੁਹਾਨੂੰ ਜਮਾ ਮਿਲੂਗੀ ਟਾਟਾ ਵਾਟਾ ਪਚਾਸੀ ਹਜ਼ਾਰ ਰੁਪਏ ਦੀ।
ਦੀ ਪਾਉਣ ਵਾਲਾ ਤਾਂ ਕੱਢਣ ਵਾਲਾ ਤਾਂ ਚਾਲੀ ਕਿਲੋ ਵੀ ਚੋਲੇ ਜੀ ਬੰਦਾ।
ਠੀਕ ਆ ਗੱਲ।
ਮਾਲਕਾਂ ਨੇ ਤੇਤੀ ਚੌਂਤੀ ਕਿਲੋ ਦੁੱਧ ਦੱਸਿਆ ਸੀ, ਦੂਜੇ ਸੂਏ ਦਿੱਤਾ ਦਿੱਤਾ ਵੇ। ਪਹਿਲੇ ਸੂਏ ਬਾਈ ਜੀ ਬਾਈ ਤੇਈ ਕਿਲੋ ਦੁੱਧ ਚੋਇਆ ਵਿਆ ਜੀ ਇਹਦੇ।
ਬਾਈ
ਮਾਲਕਾਂ ਨੇ ਨਾ ਜੀ ਸਤਾਈ ਅਠਾਈ ਕਿਲੋ ਦੁੱਧ ਦੱਸਿਆ, ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਟਾਈਮ ਦਾ।
ਅੱਛਾ, ਇਹ ਇਕਿਆਸੀ ਹਜ਼ਾਰ ਰੁਪਏ ਦੀ ਜਿਹੜੀ ਆਹ ਗਾਂ ਲੈ ਕੇ ਗਏ ਆ ਮੁੰਡਾ।
ਗਾਂ ਵੀਰੇ ਵੇਖਾ, ਆਪਾਂ ਤਾਂ ਇਸ ਏਰੀਏ 'ਚ ਵੀ ਨਹੀਂ ਆਏ ਸੀ, ਆ ਵੀਡੀਓ ਕਾਲ 'ਤੇ ਦੇਣੇ ਹੁੰਦੇ ਸੀਗੇ।
ਠੀਕ ਹੈ।
ਤੇ ਬਾਈ ਦਾ ਬੋਲਣ ਚੱਲਣ ਦਾ ਮੈਨੂੰ ਥੋੜ੍ਹਾ ਜਿਹਾ ਵਿਸ਼ਵਾਸ ਹੋ ਗਿਆ।
ਜੇ ਤਾਂ ਬਾਲਟੀ ਧਰ ਕੇ ਚਵਾਉਂਦੀ ਹੋਵੇ, ਸੂ ਕੇ ਲੱਤ ਮਾਰ ਜੇ ਤੇ ਸਾਨੂੰ ਪੈਸਾ ਨਾ ਦਿਓ, ਆਪਣੇ ਤੋਂ ਸੌ ਦਾ।
ਹਾਂ, ਅੱਛਾ,
ਜਿਵੇਂ ਬੰਦਾ ਵਿੱਚ ਇਹਨਾਂ ਦੇ ਰਚਦਾ ਨਾ ਜੀ, ਫੇਰ ਹੀ ਹਿਸਾਬ ਕਿਤਾਬ ਆਉਂਦਾ, ਫੇਰ ਹੀ ਅੱਧੇ ਘੰਟੇ 'ਚ ਜੇਰਾਂ ਪੈਂਦੀਆਂ।
ਹਾਂ,
ਬੱਚਾ ਮਰ ਗਿਆ ਜੀ, ਆਪਾਂ ਖੋਲ ਕੇ ਪਰਲੇ ਪਾਸੇ ਕਰਤੀ।
ਠੀਕ ਹੈ
ਇੱਕ ਗਾਂ ਉੱਨੀ ਇੱਕੀ ਆ ਥਣ ਕੰਨੀ, ਉਹ ਵੀ ਆਪਾਂ ਚੋਣ ਵਾਲੇ ਪਾਸੇ ਲਾ ਲਾਂਗੇ, ਐ ਨਹੀਂ ਵੀ ਕਿਸੇ ਨੂੰ ਉੱਨੀ ਇੱਕੀ ਦੇ ਦਿਆਂਗੇ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਧੌਲਾ ਕਿੰਗਰੇ ਦੇ ਵਿੱਚ। ਅੱਜ ਆਪਾਂ ਤੁਹਾਨੂੰ ਫਿਰ ਘੱਟੋ ਘੱਟ ਬਾਰਾਂ ਤੇਰਾਂ ਗਾਵਾਂ ਦੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਗਾਵਾਂ ਜਿਹੜੀਆਂ ਹੈਗੀਆਂ ਮਿੱਤਰੋ, ਤੁਸੀਂ ਨਿਗਾਹ ਮਾਰ ਲਓ ਵਿੱਚੋਂ। ਜੇ ਗੱਲ ਕਰੀਏ ਦੋ ਚਾਰ ਗਾਵਾਂ ਸੂਈਆਂ ਹੋਈਆਂ, ਚੰਗੀਆਂ, ਨਸਲ ਕੁਆਲਿਟੀ ਵੀ ਚੰਗੀ ਤੇ ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਅੱਜ ਦਿਖਾਵਾਂਗੇ। ਬਾਕੀ ਇੱਥੇ ਅੱਜ ਜੇ ਗੱਲ ਕਰੀਏ ਆਪਣੀ ਵੀਡੀਓ ਤੋਂ ਬਾਈਆਂ ਨੇ ਇੱਕ ਗਾਂ ਲੈਤੀ ਹੈਗੀ। ਉਹ ਜਿਹੜੀ ਗਾਂ ਲੈਤੀ ਆ ਹਨਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਉਹ ਸਾਹਮਣੇ ਖੜੀ ਜਿਹੜੀ ਗਾਂ, ਉਹ ਬਾਈ ਲੈ ਕੇ ਗਏ ਆਪਣੀ ਵੀਡੀਓ ਤੋਂ ਦੇਖ ਕੇ। ਆਜੋ ਆਪਾਂ ਨਾਲੇ ਉਹਨਾਂ ਨਾਲ ਵੀ ਗੱਲਬਾਤ ਕਰਵਾਈਏ ਪਹਿਲਾਂ ਵੀ ਕਿਵੇਂ ਰਿਹਾ ਤੁਹਾਡਾ ਕੰਮ ਹਨਾ, ਐਕਸਪੀਰੀਅੰਸ ਕਿਵੇਂ ਰਿਹਾ, ਤੇ ਉਹ ਵੀ ਸ਼ੇਅਰ ਕਰਨਗੇ ਗੱਲਾਂ। ਤੇ ਵੀਡੀਓ ਚੰਗੀ ਲੱਗੀ, ਗਾਵਾਂ ਚੰਗੀਆਂ ਲੱਗੀਆਂ ਨਾ, ਤੁਸੀਂ ਕਮੈਂਟ ਕਰਕੇ ਵੀ ਦੱਸਿਓ ਤੇ ਵੀਡੀਓ ਸ਼ੇਅਰ ਵੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਪਿੰਡ ਦੱਸੋਗੇ ਤੁਹਾਡਾ ਪਿੰਡ ਕਿਹੜਾ ਆ ਗਿਆ?
ਹਾਂਜੀ, ਮੇਰਾ ਪਿੰਡ ਤਾਂ ਧਨਪੁਰਾ ਹੈ ਜੀ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਿਆਂ ਵਾਲੀ।
ਠੀਕ ਹੈ,
ਮੈਂ ਆਪਦੇ ਦੋਹਤੇ ਨੂੰ ਦਵਾ ਰਿਹਾ, ਪਿੰਡ ਇਹਨਾਂ ਦਾ ਮੋਹਰੀ ਕਾ ਪੰਨੀ ਵਾਲਾ।
ਪੰਨੀ ਵਾਲਾ ਆ ਗਿਆ ਪਿੰਡ।
ਹਾਂਜੀ
ਠੀਕ ਆ। ਦੋਤੇ ਨੂੰ ਗਾਂ ਲੈ ਕੇ ਦਿੱਤੀ ਹੈ।
ਹਾਂਜੀ।
ਠੀਕ ਹੈ। ਤੇ ਇਧਰੋਂ ਜਿਹੜਾ ਨਾਲ ਮੁੰਡਾ ਹੈ, ਇਹ
ਇਹ ਮੁੰਡੇ ਨੂੰ ਅਸੀਂ ਲਿਆਏ, ਮੈਥੋਂ ਵੀ ਨਹੀਂ ਚੋਈ ਜਾਂਦੀ ਸੀ, ਇਹ ਤੋਂ ਵੀ ਨਹੀਂ ਚੋਈ ਜਾਂਦੀ।
ਇਹ ਬੰਦਾ ਜਾਣਕਾਰ ਆ ਗਿਆ ਹਨਾ।
ਹਾਂਜੀ ਹਾਂਜੀ।
ਮੈਨੂੰ ਐਂ ਦੱਸੋ, ਤੂੰ ਇਧਰ ਆ ਨੇੜੇ ਇਧਰਲੇ ਪਾਸੇ, ਕਿਵੇਂ ਰਿਹਾ ਤੁਹਾਨੂੰ ਜਿਹੜੀ ਤੁਸੀਂ ਗਾਂ ਲੈ ਕੇ ਜਾ ਰਹੇ ਹੋ?
ਹਾਂ ਹਾਂ। ਗਾਂ ਵੀਰੇ ਵੇਖਾ, ਆਪਾਂ ਤਾਂ ਇਸ ਏਰੀਏ 'ਚ ਵੀ ਨਹੀਂ ਆਏ ਸੀ, ਆ ਵੀਡੀਓ ਕਾਲ 'ਤੇ ਦੇਣੇ ਹੁੰਦੇ ਸੀਗੇ।
ਠੀਕ ਹੈ,
ਤੇ ਬਾਈ ਦਾ ਬੋਲਣ ਚੱਲਣ ਦਾ ਮੈਨੂੰ ਥੋੜ੍ਹਾ ਜਿਹਾ ਵਿਸ਼ਵਾਸ ਹੋ ਗਿਆ ਤੇ ਮੈਨੂੰ ਬਈ ਜਿਹੋ ਜਿਹੀ ਮਿਲਦੀ ਮੰਗਦੇ ਸੀ ਉਹੋ ਜਿਹੀ ਮਿਲ ਗਈ ਤੇ ਉਵੇਂ ਸਾਡਾ ਇਹਨੇ ਮਾਨ ਰੱਖਿਆ।
ਠੀਕ ਹੈ, ਠੀਕ ਹੈ। ਵੀ ਰੇਟ, ਅੱਛਾ ਮੈਂ ਰੇਟ ਮੁਤਾਬਕ ਤੂੰ ਉੱਚੀ ਬੋਲੀ, ਤੂੰ ਕੰਮ ਕਰਦਾ ਦੇਖ, ਰੇਟ ਮੁਤਾਬਕ ਤੈਨੂੰ ਕਿਵੇਂ ਲੱਗੀ?
ਅੱਗੇ ਸਾਡੀ ਕਿਸਮਤ।
ਬਹੁਤ ਸਹੀ ਲੱਗਿਆ ਬਈ, ਜਿਹੜੀ ਗੱਲ ਕਹਿੰਦੇ ਉਹੀ ਹੁੰਦੀ ਹੈ।
ਠੀਕ ਆ। ਵੀ ਮਤਲਬ ਜਿਹੜਾ ਰੇਟ ਆ, ਜਿਹੜੇ ਤੇਰੇ ਏਰੀਏ ਦਾ ਰੇਟ ਆ, ਤੂੰ ਦੇਖ ਗਾਵਾਂ ਲੈਣਾ ਕਰਦਾ ਵੀ ਉੱਥੇ ਜਾ ਕੇ ਗਾਂ ਕਿੰਨੇ ਰੁਪਏ ਦੀ ਵਿਕਣ ਵਾਲੀ ਆ,
ਗਾਂ ਬਈ ਲੱਖ ਤੋਂ ਬਾਹਰ ਵਿਕਣ ਦੀ ਹੈ।
ਤੇ ਤੁਸੀਂ ਮਤਲਬ ਬਾਈ ਨੇ ਕਿੰਨੇ ਰੁਪਈਆਂ ਦੀ ਦਿੱਤੀ ਆ?
ਹਜ਼ਾਰ ਉੱਤੇ ਦਿੱਤੀ ਹੈ ਬਈ ਅੱਸੀ ਤੋਂ ਆਪਾਂ ਨੂੰ।
ਅੱਸੀ ਅੱਸੀ ਤੋਂ।
ਇਕਿਆਸੀ ਤੋਂ ਇਕਿਆਸੀ, ਹਾਂ, ਇਕਿਆਸੀ ਦਿੱਤੀ ਹੈ ਜੀ, ਇਕਿਆਸੀ।
ਠੀਕ ਆ, ਅੱਸੀ ਇਕਿਆਸੀ ਹਜ਼ਾਰ ਦੀ, ਇਕਿਆਸੀ ਹਜ਼ਾਰ ਦੀ।
ਹਾਂ
ਦੇਖੋ ਮੈਂ ਕਹਿੰਦਾ ਵੀ ਬਹੁਤ ਵਧੀਆ ਕੰਮ ਆ ਹਨਾ, ਜਿਵੇਂ ਬਾਈ ਕਹਿੰਦਾ ਹੁੰਦਾ ਵੀ ਮੈਂ ਤਾਂ ਦੋ ਚਾਰ ਹਜ਼ਾਰ ਤੇ ਜਾਂ ਪੰਜ ਹਜ਼ਾਰ ਤੇ ਕੰਮ ਕਰਦਾ।
ਹਾਂਜੀ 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 ਹਾਂਜੀ।
ਠੀਕ ਆ, ਉਹ ਅੱਜ ਤੱਕ ਮੈਨੂੰ ਵੀ ਨਹੀਂ ਯਕੀਨ ਸੀਗਾ, ਤੇ ਅੱਜ ਜਿਵੇਂ ਹੁਣ ਤੁਸੀਂ ਮੌਕੇ ਦੀ ਮੌਕੇ ਆ ਗਏ, ਤੇ ਮੈਨੂੰ ਵੀ ਯਕੀਨ ਹੋ ਗਿਆ।
ਠੀਕ ਹੈ ਜੀ।
ਕਈ ਵਾਰੀ ਮੈਨੂੰ ਵੀ ਕਹਿ ਜਾਂਦੇ ਯਾਰ ਨਹੀਂ ਗਾਵਾਂ ਦਿੰਦਾ ਨਹੀਂ ਹੈਗਾ ਸੁਰਿੰਦਰ, ਠੀਕ ਹੈ, ਜਿੰਨੇ ਉਹ ਰੇਟ ਕਰਦਾ।
ਹਾਂਜੀ ਹਾਂਜੀ ਹਾਂਜੀ
ਪਰ ਅੱਜ ਸੁਰਿੰਦਰ ਬਹੁਤ ਬਹੁਤ ਧੰਨਵਾਦ ਤੇਰਾ ਵੀ।
ਤੁਹਾਡਾ ਵੀ ਧੰਨਵਾਦ ਜੀ।
ਹੈਂ,
ਹਾਂਜੀ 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 ਹਾਂਜੀ
ਨਹੀਂ ਜੀ, ਜਿਹੜਾ ਆਪਾਂ ਆਖੀ ਦਾ ਦੇਈ ਦੀ ਆਏ ਨਹੀਂ ਵੀ ਆਪਾਂ ਉਹੀ ਕਿਸੇ ਨੂੰ ਆਖਤਾ ਮਗਰੋਂ ਵੱਧ ਮੰਗ ਲਿਓ, ਉਹ ਗੱਲ।
ਠੀਕ ਹੈ ਗੱਲ।
ਹਾਂਜੀ
ਹਾਂ, ਤੇ ਨਹੀਂ ਮੈਂ ਕਹਿੰਦਾ ਤੁਹਾਨੂੰ ਵਾਧਾ ਕਰੇ ਹੈ ਜੀ।
ਹਾਂ, ਠੀਕ ਹੈ ਜੀ।
ਬਾਕੀ ਧੰਨਵਾਦ ਤੁਸੀਂ ਆਏ ਹਨਾ ਵੀਡੀਓ ਦੇਖ ਕੇ।
ਧੰਨਵਾਦ ਬਾਈ।
ਤੇ ਗਾਂ ਬਾਕੀ ਕਹਿੰਦੇ ਹੁੰਦੇ ਵੀ ਦੁੱਧ ਪੁੱਤ ਕਰਮਾਂ ਦਾ।
ਹਾਂ, ਤੁਹਾਡਾ ਬਿਲਕੁਲ ਜੀ, ਉਹਦਾ ਸੇਵਾ ਵੀ ਕਰਾਂਗੇ ਤਾਂ ਆਏਗਾ ਜੀ।
ਤੇ ਹਾਂਜੀ ਹਾਂਜੀ ਠੀਕ ਹੈ ਗੱਲ,
ਹੈਂ ਜੀ, ਇਹ ਵੀ ਖਰੀਦ ਕੇ ਲਿਆਇਆ ਹੈਗਾ, ਪਰ ਉਹ ਜਿਹੜੇ ਜਿਵੇਂ ਅਸੀਂ ਪਾਸੇ ਅਸੀਂ ਹੋਰ ਦੇਖਿਆ ਸੀ, ਸਾਨੂੰ ਉਹਨਾਂ ਨੂੰ ਠੀਕ ਲੱਗੀ।
ਠੀਕ ਲੱਗੀ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਆਜੋ ਸੁਰਿੰਦਰ ਫਿਰ ਆਪਾਂ ਤੇ ਮੈਂ ਗਾਂ ਤੁਹਾਨੂੰ ਦਿਖਾ ਦਾਂ। ਇਹ ਇਕਿਆਸੀ ਹਜ਼ਾਰ ਰੁਪਏ ਦੀ ਜਿਹੜੀ ਆਹ ਗਾਂ ਲੈ ਕੇ ਗਏ ਆ, ਮੁੰਡਾ ਜਿਹੜਾ ਆਪ ਨਾਲ ਆਇਆ ਉਹਦੇ ਦੱਸਣ ਮੁਤਾਬਕ ਕਹਿੰਦਾ ਵੀ ਮਗਰ ਵੀ ਬੱਚੀ ਹੈ ਤੇ ਘੱਟੋ ਘੱਟ ਲੱਖ ਰੁਪਏ ਦੀ ਇਹ ਗਾਂ ਆ ਗਈ ਹਨਾ। ਮੈਂ ਕਿਹਾ ਚਲੋ ਇਹ ਤੁਹਾਨੂੰ ਗਾਂ ਵੀ ਦਿਖਾ ਦੇਗੇ, ਸੁਰਿੰਦਰ ਨਾਲ ਤਾਂ ਗੱਲਬਾਤ ਫੇਰ ਵੀ ਕਰਵਾ ਦਾਂਗੇ। ਚੜਾ ਲਓ ਵੀ, ਚੜਾ ਲਓ ਕਰਾਂ ਲੈ ਵੀ ਆਜੋ ਕਰਾਂ ਆਪਾਂ ਦੂਜੀਆਂ ਗਾਵਾਂ ਦੀ ਜਾਣਕਾਰੀ ਲੈ ਕੇ ਦੇਗੀ। ਹੋਰ ਬਾਈ ਸੁਰਿੰਦਰ ਠੀਕ ਠਾਕ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹਾਂਜੀ
ਅੱਛਾ ਸੁਰਿੰਦਰ ਬਾਈ, ਜਿਵੇਂ ਹੁਣ ਆਪਾਂ ਗੱਲਾਂ ਬਾਤਾਂ ਵੀ ਕਰਵਾਈਆਂ ਹਨਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਆਪਾਂ ਜਿਹੜੇ ਦਰਸ਼ਕ ਨਵੇਂ ਦੇਖਦੇ ਆ ਉਹਨਾਂ ਨੂੰ ਆਪਣੇ ਪਿੰਡ ਦਾ ਵੇਰਵਾ ਦੱਸ ਦਈਏ ਵੀ ਆਪਣਾ ਪਿੰਡ ਇਹ ਰਹਿ ਕਿੱਥੇ ਜੇ ਜਾਂਦਾ।
ਹਾਂਜੀ ਹਾਂਜੀ। ਆਪਣਾ ਪਿੰਡ ਹੈ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ,
ਇਹ ਆਪਣਾ ਬਾਈ ਜੀ ਲੰਬੀ ਹਲਕਾ ਪੈ ਗਿਆ ਜੀ, ਮਲੋਟ ਤੋਂ ਪੰਜ ਕਿਲੋਮੀਟਰ ਹੈ, ਡੱਬ ਵਾਲੀ ਤੋਂ ਪੱਚੀ ਜੀ, ਬਠਿੰਡੇ ਤੋਂ ਸੈਂਤੀ ਅਠੱਤੀ, ਮੁਕਤਸਰ ਤੋਂ ਸੈਂਤੀ ਅਠੱਤੀ ਹੈ ਜੀ।
ਠੀਕ ਆ।
ਹਾਂਜੀ
ਸੁਰਿੰਦਰ ਵੀਰੇ, ਜਿਵੇਂ ਆਪਾਂ ਗੱਲ ਕਰ ਲਗੇ ਆਪਣੇ ਕੋਲੇ ਚਲੋ ਵੀਡੀਓ ਰੂਟੀਨ ਦੇ ਵਿੱਚ ਬਣਦੀਆਂ, ਤੇ ਰਿਸਪੌਂਸ ਦੱਸੋ, ਅੱਜ ਮੈਂ ਪਹਿਲੀ ਵਾਰ ਪੁੱਛ ਰਿਹਾ।
ਹਾਂਜੀ। ਨਹੀਂ, ਵਧੀਆ ਜੀ। ਬਾਕੀ ਆਪਾਂ ਜਿਹੜਾ ਕੋਈ ਚੰਗਾ, ਅੱਜ ਜਿਵੇਂ ਇੱਕ ਗਾਂ ਦਾ ਬੱਚਾ ਮਰ ਗਿਆ ਜੀ, ਆਪਾਂ ਖੋਲ ਕੇ ਪਰਲੇ ਪਾਸੇ ਕਰਤੀ।
ਠੀਕ ਹੈ,
ਇੱਕ ਗਾਂ ਉੱਨੀ ਇੱਕੀ ਆ ਥਣ ਕੰਨੀ, ਉਹ ਵੀ ਆਪਾਂ ਚੋਣ ਵਾਲੇ ਪਾਸੇ ਲਾ ਲਾਂਗੇ, ਐ ਨਹੀਂ ਵੀ ਕਿਸੇ ਨੂੰ ਉੱਨੀ ਇੱਕੀ ਦੇ ਦਿਆਂਗੇ ਜੀ, ਉਹ ਕੰਮ ਨਹੀਂ।
ਠੀਕ ਹੈ ਗੱਲ, ਫਿਰ ਉਹੋ ਜਿਹਾ ਹੀ ਮਤਲਬ ਚੱਲਦਾ ਰਹਿੰਦਾ ਰੂਟੀਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਅੱਛਾ ਸੁਰਿੰਦਰ, ਕਿਹੜੇ ਪਾਸੋਂ ਸਟਾਰਟ ਕਰ ਗਿਆ ਅੱਜ ਜਿਹੜੀਆਂ ਗਾਵਾਂ ਦਿਖਾਉਣਗੇ?
ਜਿੱਧਰੋਂ ਤੁਸੀਂ ਆਖੋਗੇ ਜੀ, ਇਧਰੋਂ ਹੀ ਕਰ ਲੈਂਦੇ ਜੀ।
ਹਾਂ ਅੱਛਾ, ਜੇ ਗੱਲ ਕਰਕੇ ਇਧਰੋਂ ਜੇ ਆਹ ਪਹਿਲੀ ਵਹਿੜ ਬਾਈ।
ਹਾਂਜੀ। ਇਹ ਬਾਈ ਜੀ ਆਪਾਂ ਪਿਛਲੀ ਵੀਡੀਓ ਵਾਲੀ ਵੈੜ ਹੈ ਜੀ, ਸੌਦਾ ਹੋਏ ਨੂੰ ਤਿੰਨ ਦਿਨ ਹੋ ਗਏ, ਬਾਈਆਂ ਨੇ ਅੱਜ ਪੈਸੇ ਪਾਏ ਆ ਹਜੇ ਤੇ ਬੱਚੀ ਦਿੱਤੀ।
ਅੱਛਾ, ਇਹ ਵੀ ਵਿਕ ਗਈ, ਇਹ ਵੀ ਆਪਣੀ ਵੀਡੀਓ ਤੇ ਗਈ ਹੈ।
ਹਾਂਜੀ, ਵਿਕ ਗਈ ਜੀ ਇਹ। ਹਾਂਜੀ, ਤਿੰਨ ਦਿਨ ਹੋ ਗਏ ਜੀ ਇਹਨੂੰ ਵੇਚੀ ਨੂੰ।
ਠੀਕ ਹੈ।
ਹਾਂਜੀ
ਅੱਛਾ, ਹੁਣ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਜਿਹੜੀ ਆ ਆ ਗਈ ਵਹਿੜ, ਇਹ ਵਹਿੜ ਦਾ ਰੰਗਬਾਜ਼ ਵੀ ਬਹੁਤ ਸੋਹਣਾ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂੰਦੀ ਹੈ ਬਾਈ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂਗੀ?
ਦਿਨ ਪੰਜ ਸੱਤ ਦਿਨ ਲਊਗੀ ਜੀ।
ਪੰਜ ਸੱਤ ਦਿਨ ਲੈ ਜੂਗੀ।
ਹਾਂਜੀ।
ਤੇ ਦੁੱਧ ਪਈ ਫਿਰ ਕਿੰਨਾ ਕੁ ਪਾ ਸਕਦੀ ਆ?
ਬਾਈ ਜੀ ਮੇਰੇ ਨਾਲੋਂ ਤੁਸੀਂ ਆਪ ਹੀ ਵੇਖੋ ਜੀ, ਲੇਵੇ ਤੇ ਕੈਮਰਾ ਮਾਰ ਕੇ, ਜਾਂ ਦਰਸ਼ਕ ਦੱਸਣਗੇ ਜੀ ਕਿੰਨਾ ਕੁ ਦੇ ਸਕਦੀ ਹੈ।
ਮੈਂ ਤਾਂ ਆਪ ਇਹੀ ਗੱਲ ਕਹਿਣਾ ਕਿ ਵੀ ਦੁੱਧ ਜਿਹੜਾ ਹੈਗਾ ਦਰਸ਼ਕ ਹੀ ਦੇਖ ਲਿਆ ਕਰਨ, ਵੀ ਪਸ਼ੂ ਨੂੰ ਦੇਖ ਕੇ ਵੀ।
ਹਾਂਜੀ, ਵੀ ਕਿੰਨਾ ਕੁ ਕੋਈ ਚੋ ਸਕਦਾ, ਕਿਹੋ ਜੀ ਸਾਫ ਸਫਾਈ ਹੈ ਜੀ, ਕਿਹੋ ਜਿਹਾ ਥਣ ਵਗੈਰਾ।
ਹਾਂ ਠੀਕ ਆ ਗੱਲ। ਇਹ ਲਓ ਵੀ ਮਿੱਤਰੋ, ਤੁਸੀਂ ਨੋਟ ਕਰ ਲਓ ਬਾਈ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਗਾਵਾਂ ਦਾ ਦੁੱਧ ਹੈ ਨਾ ਜਿਹੜਾ ਮਿੱਤਰੋ ਬਰੀਡ ਦੇ ਹਿਸਾਬ ਨਾਲ, ਥਣ ਲੇਵੇ ਦੇ ਹਿਸਾਬ ਨਾਲ ਪਤਾ ਲੱਗ ਜਾਂਦਾ। ਆਹ ਦੇਖੋ ਤੁਸੀਂ, ਠੀਕ ਆ। ਲਿਆਓ ਬਾਈ ਬੰਨ ਦੇ ਕਰਾਂ ਅੰਦਰ, ਇਹ ਥੋੜਾ ਜਿਹਾ ਧੱਕਾ ਕਰਦੀ ਆ ਬਾਈ ਨਾਲ। ਅੱਛਾ ਬਾਈ ਸੁਰਿੰਦਰ, ਫੇਰ ਵੀ ਤੇਰੇ ਆਈਡੀਏ ਮੁਤਾਬਕ ਵੀ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਮਾਲਕਾਂ ਨੇ ਨਾ ਜੀ ਸਤਾਈ ਅਠਾਈ ਕਿਲੋ ਦੁੱਧ ਦੱਸਿਆ, ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਟਾਈਮ ਦਾ।
ਅੱਛਾ ਠੀਕ ਆ
ਤੇ ਆਪਾਂ ਚੌਵੀ ਪੱਚੀ ਸੇਰ ਦੁੱਧ ਦੀ ਓੜ ਤੇ ਦੇ ਦਿਆਂਗੇ ਜੀ ਕਿਸੇ ਨੂੰ।
ਯਾਰ, ਇੰਨਾ ਤਾਂ ਦੇਣਾ ਚਾਹੀਦਾ ਬਈ ਕਿ ਨਹੀਂ?
ਹਾਂਜੀ ਹਾਂਜੀ।
ਕਿਉਂ ਗਾਂ ਦੀ ਬੇਲ ਬੋਲ ਵੀ ਜ਼ਿਆਦਾ ਮਤਲਬ ਲੰਮੀ ਆ ਗਈ।
ਬਾਕੀ ਨਾ ਬਾਹਲੀ ਜ਼ਿਆਦਾ ਸਫਾਈ ਸਫੂਈ ਲੇਵੇ ਵਾਲੀ ਲੱਗੀ ਪਈ ਹੈ ਜੀ।
ਇਹ ਲੈ ਨੇੜੋਂ ਦਿਖਾ ਦਈਏ ਆਪਾਂ ਜਮਾਂ ਐਨ, ਮੈਂ ਕਹਿੰਦਾ ਵੀ ਗੋਲ ਲੇਵਾ ਪਿਆ ਬਈ। ਫਿਰ ਆਪਾਂ ਰੇਟ ਮੁਤਾਬਕ ਇਹ ਕਿੰਨੇ ਰੁਪਈਆਂ ਚ ਦੇਣੀ ਹੈ?
ਹਾਂਜੀ ਬਾਈ ਜੀ, ਇਹ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਪਚਾਸੀ ਹਜ਼ਾਰ।
ਹਾਂਜੀ, ਮੌਕੇ ਦੀ ਗੱਲ ਆ ਜੀ, ਬਾਹਲਾ ਨਹੀਂ ਹੋਣਾਗਾ, ਜਿੰਨਾ ਕੁ ਹੁੰਦਾ ਹੋਇਆ ਕਰ ਦਿਆਂਗੇ ਜੀ।
ਠੀਕ ਆ, ਵਿੱਚੋਂ ਮਾਨਤਾ ਨਹੀਂ ਹੋ। ਓਕੇ, ਜਿਵੇਂ ਠੀਕ ਆ, ਜਿਵੇਂ ਆਪਣੇ ਕੋਲ ਮਗਰ ਗਾਂ ਆ ਗਈ, ਇਹ ਵੀ ਯਾਰ ਵੱਡੀ ਬਹੁਤ ਆ।
ਹਾਂਜੀ,
ਕਿੰਨਵਾਂ ਸੂਆ ਬਈ ਸੂੰਦੀ ਇਹ?
ਤੀਜਾ ਸੂਆ ਜੀ, ਇਕੱਤੀ ਬੱਤੀ ਕਿਲੋ ਮਾਲਕਾਂ ਨੇ ਦੁੱਧ ਦੱਸਿਆ ਜੀ।
ਹਾਂ ਠੀਕ ਆ।
ਬਾਕੀ ਤੁਸੀਂ ਲੇਵੇ ਦੀ ਸਫਾਈ ਸਫੂਈ ਵੇਖੋ ਜੀ ਕੀ ਜਾਂਦੀ ਹੈ।
ਹਾਂ ਨਹੀਂ, ਮੈਂ ਤੈਨੂੰ ਦੱਸਾਂ ਗੱਲ।
ਥੋੜਾ ਜਿਹਾ ਨਵਾਈ ਧਵਾਈ ਨਹੀਂ ਗਈ ਗੀ, ਕੱਲਾ ਕੱਪੜਾ ਕੁੱਪੜਾ ਬੁਰਸ਼ੀ ਮਾਰਿਆ ਜੀ ਠੰਡ ਦਾ ਕਰਕੇ।
ਠੀਕ ਹੈ, ਲੇਵਾ ਦੇਖੋ ਮਿੱਤਰੋ, ਲੇਵੇ ਵਾਲੇ ਪਾਸੋਂ ਤਾਂ ਨਾ ਬੰਬ ਬਣਾ ਦੂਗੀ ਜਮਾ ਐਨ ਜਦੋਂ ਮੌਕੇ ਤੇ ਤਿਆਰ ਹੋ ਗਈ ਨਾ। ਇਹ ਕਿੰਨੇ ਕੁ ਦਿਨ ਲੈਂਦੀ ਹੈ ਬਈ?
ਇਹ ਤਕਰੀਬਨ ਹਫ਼ਤਾ ਕੁ ਲਊਗੀ ਜੀ।
ਹਫਤੇ ਨੂੰ ਤਾਂ ਬਈ ਜੇ ਮੈਂ ਇੱਕ ਗੱਲ ਦੱਸਾਂ ਗੱਲ ਵੀ ਮੇਰਾ ਦੂਜਾ ਗੇੜਾ ਲੱਗ ਗਿਆ, ਠੀਕ ਹੈ, ਜੇ ਉਦੋਂ ਨੂੰ ਖੜੀ ਹੋਈ ਦਰਸ਼ਕਾਂ ਨੂੰ ਦਿਖਾ ਦਾਂਗੇ ਜਦੋਂ ਐਨ ਤਿਆਰ ਹੋਊਗੀ, ਹਨਾ।
ਹਾਂਜੀ ਹਾਂਜੀ।
ਲੈ ਆਹ ਦੇਖ ਯਾਰ, ਲੇਵਾ ਲੂਆ ਤਾਂ ਬਹੁਤ ਕਾਇਮ ਬਣਾਉਣਾ। ਬਾਕੀ ਮੈਂ ਤੁਹਾਨੂੰ ਦੱਸਾਂ ਗੱਲ, ਇਹ ਕਹਿਣ ਵਾਲੀ ਗੱਲ ਨਹੀਂ ਹੁੰਦੀ, ਮੂਹਰੇ ਥਾਂ ਬਹੁਤ ਖਾਲੀ ਪਿਆ ਬਈ। ਫਿਰ ਇਹ ਆਪਾਂ ਮਤਲਬ ਤੀਹ ਕਿਲੋ ਦੁੱਧ ਵਾਲੀ ਗਾਂ ਕਿੰਨੇ ਚ ਦੇਵਾਂਗੇ?
ਇਹ ਬਾਈ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਇਹ ਵੀ ਪਚਾਸੀ ਚ।
ਹਾਂਜੀ, ਇਹ ਵੀ ਪਚਾਸੀ ਹਜ਼ਾਰ ਦੀ।
ਠੀਕ ਆ, ਬਣਦੇ। ਲੋ ਵੀ ਮਿੱਤਰੋ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜੇ ਕਿਸੇ ਆਮ ਬੰਦੇ ਦੇ ਘਰੇ ਹੋਵੇ ਨਾ ਇਹ ਗਾਂ, ਤੇ ਉਹਨਾਂ ਨੇ ਮੁੱਲ ਗਰੰਟਡ ਆ ਵੀ ਇੱਕ ਲੱਖ ਤੇ ਵੀਹ ਹਜ਼ਾਰ ਮੁੱਲ ਕਰਨਾ ਹੀ ਕਰਨਾ ਇਹਦਾ। ਅੱਛਾ ਸੁਰਿੰਦਰ, ਮਾਲ ਆਇਆ ਨਾ ਇੱਧਰ ਕਰੀ, ਮੈਂ ਖੜੀ ਗਾਂ ਦਿਖਾ ਦਾਂ।
ਲਓ।
ਇਹ ਲੈ ਹੋ ਗਈ ਰੀਝ ਪੂਰੀ ਫਿਰ ਸੁਰਿੰਦਰ, ਹਨਾ?
ਹਾਂਜੀ, ਹੋ ਗਈ ਜੀ।
ਅੱਛਾ ਸੁਰਿੰਦਰ, ਹੁਣ ਜਿਵੇਂ ਤੀਜੇ ਨੰਬਰ ਵਾਲੀ ਆ ਗਈ ਤੇਰੀ ਆਹ ਵਹਿੜ, ਇਹ ਵਹਿੜ ਦਾ ਸੂਆ ਕਿੰਨਵਾਂ?
ਹਾਂਜੀ ਹਾਂਜੀ। ਇਹਦਾ ਵੀ ਤੀਜਾ ਸੂਆ ਜੀ।
ਇਹਦਾ ਵੀ ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਆ?
ਇਹ ਪੰਜ ਸੱਤ ਦਿਨ ਲਊਗੀ ਜੀ, ਰੈਡੀ ਹੈ ਜੀ।
ਪੰਜ ਸੱਤ ਦਿਨ ਇਹ ਵੀ ਲੈ ਜੂਗੀ।
ਹਾਂਜੀ।
ਤੇ ਦੁੱਧ ਬਾਈ ਫਿਰ ਮੈਨੂੰ ਐਂ ਦੱਸ ਦੇ।
ਦੁੱਧ ਬਾਈ ਇਹਦਾ ਵੀ ਅਠਾਈ ਉਨੱਤੀ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਹੋਇਆ ਜੀ।
ਅਠਾਈ ਉਨੱਤੀ ਕਿਲੋ।
ਹਾਂਜੀ
ਲੇਵਾ ਦੇਖ ਲਓ ਮਿੱਤਰੋ, ਲੇਵੇ ਵਾਲੇ ਪਾਸਿਓਂ ਤਾਂ ਕੋਈ ਘਾਟ ਨਹੀਂ ਹੈਗੀ, ਹਜੇ ਦਿਨ ਬਾਕੀ ਹੈ। ਮੈਂ ਤੁਹਾਨੂੰ ਦੱਸਾਂ ਗੱਲ, ਜਾਤ ਬਰੀਡ ਤੁਸੀਂ ਮੂੰਹ ਦੀ ਫੇਸ ਦੀ ਬਿਊਟੀ ਤੁਸੀਂ ਚੈੱਕ ਕਰ ਲਓ। ਬਾਕੀ ਲੇਵਾ ਦੇਖੋ ਤੁਸੀਂ ਨਾ, ਇਹ ਆਹ ਦੇਖੋ, ਇੱਕੋ ਜਿਹੀਆਂ ਗਾਵਾਂ ਲੱਗਦੀਆਂ ਜਿਹੜੀਆਂ ਆਪਾਂ ਦਿਖਾਈਆਂ।
ਹਾਂਜੀ।
ਠੀਕ ਹੈ, ਲੈ ਜਾ ਬਾਈ ਸੁਰਿੰਦਰ, ਅੰਦਰ ਲੈ ਜਾ, ਗੇੜਾ ਇੱਥੋਂ ਦੀ ਕਢਾ ਦੇ। ਚੰਗੇ ਦੁੱਧ ਵਾਲੀਆਂ ਗਾਵਾਂ ਆ ਗਈਆਂ। ਆਹ ਦੇਖੋ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ।
ਦੁੱਧ ਇਹ ਵੀ ਜੀ ਬੰਦਾ ਸੇਵਾ ਵਾਲਾ ਹੋਣਾ ਚਾਹੀਦਾ, ਭਲਾ ਤੀਹ ਸੇਰ ਦੁੱਧ ਵੀ ਚੋ ਸਕਦਾ ਜੀ ਇਹਦੇ ਥੱਲੋਂ।
ਹਾਂ ਠੀਕ ਹੈ ਗੱਲ, ਤੀਹ ਕਿਲੋ ਦਾ ਦੁੱਧ ਖੁੱਲਾ ਦੇਊਗੀ।
ਹਾਂਜੀ
ਤੀਜਾ ਸੂਆ ਪਚਾਸੀ ਹਜ਼ਾਰ ਰੁਪਏ ਚ, ਹਾਂ ਨਾ।
ਹਾਂਜੀ
ਤੇ ਜਿਵੇਂ ਆਪਣੇ ਗਾਹਾਂ ਵਾਲੀ ਸਾਹੀਵਾਲ ਦੀ ਗੱਲ ਕਰ ਲਈਏ,
ਹਾਂਜੀ।
ਇਹ ਬਈ
ਬਾਈ ਜੀ ਨਾ ਪਹਿਲਾ ਸੂਆ ਛੇ ਤੋਂ ਸੱਤ ਕਿਲੋ ਟਾਈਮ ਦਾ ਦੁੱਧ, ਤੁਹਾਡੀ ਵੀ ਰਿਸ਼ਤੇਦਾਰੀ ਹੈ ਉੱਥੇ, ਤੁਸੀਂ ਉੱਥੋਂ ਹੀ ਆਏ ਆ, ਦਾਗੇ ਫਲਾਨੇ ਪਿੰਡ ਦੀ ਹੈ।
ਠੀਕ ਹੈ ਗੱਲ,
ਹਾਂਜੀ, ਮਾਲਕਾਂ ਨੇ ਇੰਨੀ ਕੁ ਗਰੰਟੀ ਕੀਤੀ ਹੈ ਵੀ ਜੇ ਤਾਂ ਬਾਲਟੀ ਧਰ ਕੇ ਚਵਾਉਂਦੀ ਹੋਵੇ, ਸੂ ਕੇ ਲੱਤ ਮਾਰ ਜੇ ਤੇ ਸਾਨੂੰ ਪੈਸਾ ਨਾ ਦਿਓ।
ਠੀਕ ਹੈ, ਹਾਂ ਅੱਛਾ
ਆਪਣੇ ਤੋਂ ਸੌ ਦਾ ਨੋਟ ਨਹੀਂ ਲਿਆ ਜੀ ਬੰਦਿਆਂ ਨੇ।
ਠੀਕ ਆ,
ਆਂਦੇ ਵੀ ਜਿੱਦਾਂ ਬਾਲਟੀ ਧਰ ਕੇ ਚਵਾਉਂਦੀ ਹੋਵੇ, ਠੰਡੀ ਹੋਵੇ ਤਾਂ ਸਾਨੂੰ ਪੈਸੇ ਦੇ ਦਿਓ, ਨਹੀਂ ਸਾਨੂੰ ਪੈਸਾ ਨਾ ਦਿਓ। ਆਪਾਂ ਜਿਹੜੀ ਵੀ ਕੋਈ ਸਾਹੀਵਾਲ ਗਾਂ ਲੈਂਦੇ, ਠੰਡੀ ਮਿੱਠੀ ਗਾਂ ਲੈਂਦੇ ਹੁੰਦੇ, ਐ ਨਹੀਂ ਵੀ ਕੋਈ।
ਠੀਕ ਹੈ ਗੱਲ। ਇਹ ਇਹ ਮੇਰੀ ਗੱਲ ਹੋਈ ਸੀ, ਖੈਰ ਇੰਨਾ ਕੁ ਤਾਂ ਚਲੋ ਮੈਂ ਵੀ ਕਹਿ ਸਕਦਾ ਜਿਹੜੇ ਬੰਦੇ ਤੋਂ ਆਈ ਹੈ, ਹਨਾ।
ਹਾਂਜੀ
ਤੇ ਬਾਕੀ ਸੁਰਿੰਦਰ ਫਿਰ ਇਹਦਾ ਪਹਿਲਾ ਸੂਆ ਹਨਾ?
ਹਾਂਜੀ, ਇਹ ਦੂਜਾ ਸੂਆ ਸੂਣਾ ਜੀ ਇਹਨੇ।
ਅੱਛਾ, ਦੂਜਾ ਸੂਆ।
ਹਾਂਜੀ, ਥੋੜਾ ਜਿਹਾ ਧਲਿਆਰੇ ਦਾ ਆਈ ਕਰੀ ਕਰਕੇ ਥੋੜਾ ਜਿਹਾ ਉਹ ਕਰੀ ਜਾਂਦੀ ਹੈ ਜੀ।
ਤੇ ਕਿੰਨਾ ਦੁੱਧ ਪਾ ਦੂਗੀ? ਦੁੱਧ ਕਿੰਨਾ ਪਾ ਦੂ?
ਦੁੱਧ ਬਾਈ ਜੀ ਇਹ ਚੌਦਾਂ ਪੰਦਰਾਂ ਕਿਲੋ ਦੇਊਗੀ ਜੀ।
ਠੀਕ ਹੈ, ਚੌਦਾਂ ਪੰਦਰਾਂ ਕਿਲੋ। ਤੇ ਇਹਦਾ ਫਿਰ ਆਪਾਂ ਤੋੜ ਕੇ ਦਿਖਾਵਾਂਗੇ।
ਹਾਂਜੀ,
ਪਹਿਲਾਂ ਰੇਟ ਹੀ ਦੱਸ ਦੇ, ਫਿਰ ਭੁੱਲ ਜਾਂਦੇ ਆਪਾਂ।
ਇਹ ਬਾਈ ਜੀ ਆਪਾਂ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਇਹ ਚਲਾਈ ਕਰਾ ਇੱਧਰ ਥੋੜਾ ਜਿਹਾ, ਤੁਹਾਨੂੰ ਮੈਂ ਦੱਸ ਦਿੰਦਾ ਵੀ ਥਾਂ ਲੇਵੇ ਦੀ ਜਿਹੜੀ ਹੈਗੀ ਪੂਰੀ ਸਾਫ ਆ। ਕਈ ਵਾਰੀ ਨਾ ਪਸ਼ੂ ਅੱਚ ਵੀ ਕਰ ਜਾਂਦਾ ਬਗਾਨੇ ਬੰਦੇ ਤੋਂ। ਇਹ ਆ ਦੇਖੋ, ਠੀਕ ਹੈ। ਇਹ ਹਜੇ ਤਾਂ ਨਾ ਲੈ ਦਿਨ ਕਿੰਨੇ ਪਏ ਸੁਰਿੰਦਰ ਬਾਈ?
ਇਹ ਹਫਤਾ ਲੈ ਜੂਗੀ ਜੀ ਸੂਣ ਚ।
ਹਫਤਾ ਤਾਂ ਲੈ ਜੂ ਹਨਾ।
ਹਾਂਜੀ
ਠੀਕ ਆ, ਬੰਦੇ ਬਈ ਬੰਦੇ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਇੱਧਰ ਗਾਵਾਂ ਆ ਗਈਆਂ ਤੇਰੀਆਂ ਹਨਾ, ਤੇ ਇੱਕ ਦੋ ਆ ਗਈਆਂ, ਚੱਲ ਆਪਾਂ ਇਹ ਦੋ ਬਾਅਦ ਚ ਦਿਖਾ ਦਾਂਗੇ।
ਹਾਂਜੀ
ਪਹਿਲਾਂ ਮੈਨੂੰ ਆਹ ਗਾਂ ਦੱਸ ਯਾਰ, ਜਿਹੜੀ ਆਹ ਗਾਂ ਗਈ ਖੜੀ, ਲੇਵਾ ਦਿਖਾ ਦਵਾਂ ਖੜੀ ਦਾ। ਇਹ ਆ ਦੇਖੀ ਲੈ ਉੱਤੋਂ ਤੱਕ। ਇਹ ਕਦੋਂ ਸੂਈ ਆ ਬਾਈ?
ਬਾਈ ਜੀ, ਇਹ ਕੱਲ ਦੀ ਸੂਈ ਪਈ ਹੈ ਜੀ।
ਅੱਛਾ, ਕੱਲ ਦੀ ਸੂਈ ਹੋਈ ਆ।
ਹਾਂਜੀ ਹਾਂਜੀ, ਇਹ ਕੱਲ ਸ਼ਾਮ ਨੂੰ ਪੰਜ ਵਜੇ ਸੂਈ ਸੀਗੀ ਜੀ, ਬੱਚੇ ਨੂੰ ਜਨਮ ਦਿੱਤਾ ਜੀ ਇਹਨੇ।
ਮਗਰ ਬੱਚਾ ਇਹਦੇ ਬੱਚੇ ਨੂੰ
ਜੇਰ ਦੀ ਵੀਡੀਓ ਪ੍ਰੋਪਰ ਸੂੰਦੀ ਦੀ ਵੀਡੀਓ ਆਪਣੇ ਕੋਲੇ ਹਾਜ਼ਰ ਹੈ ਜੀ।
ਹਾਜ਼ਰ ਆ। ਕਿੰਨੇ ਦੁੱਧ ਵਾਲੀ ਗਾਂ ਮੰਨਦਾ ਬਾਈ?
ਬਾਈ ਜੀ ਮਾਲਕਾਂ ਨੇ ਤੇਤੀ ਚੌਂਤੀ ਕਿਲੋ ਦੁੱਧ ਦੱਸਿਆ ਸੀ, ਦੂਜੇ ਸੂਏ ਦਿੱਤਾ ਦਿੱਤਾ ਹੋਇਆ ਜੀ, ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ,
ਠੀਕ ਆ। ਹੁਣ ਜੇ ਆਸ ਕਰਕੇ ਖੁੱਲੇ ਦੁੱਧ ਦੀ ਇਹਦੀ।
ਤੀਹ ਕਿਲੋ ਤੋਂ ਜਿਵੇਂ ਮਰਜ਼ੀ ਬਾਹਰ ਚੋਲਿਓ ਜੀ, ਚੌਂਤੀ ਪੈਂਤੀ ਕਿਲੋ ਦੁੱਧ ਹੀ ਪਾਉਣ ਵਾਲਾ ਤਾਂ ਕੱਢਣ ਵਾਲਾ ਤਾਂ ਚਾਲੀ ਕਿਲੋ ਵੀ ਚੋਲੇ ਜੀ ਬੰਦਾ।
ਠੀਕ ਆ, ਠੀਕ ਆ ਗੱਲ। ਲੈ ਵੀ ਜੇ ਗੱਲ ਕਰਕੇ ਬਾਈ ਕਹਿੰਦਾ ਪੈਂਤੀ ਕਿਲੋ ਦਾ ਖੁੱਲਾ, ਚੋਣ ਵਾਲਾ ਚਾਲੀ ਵੀ ਚੋ ਸਕਦਾ, ਖਰਾਕ ਵਾਲਾ ਹਨਾ। ਫਿਰ ਆਪਾਂ ਦੇਣੀ ਕਿੰਨੇ ਦੀ ਹੈ?
ਹਾਂਜੀ, ਇਹ ਬਾਈ ਜੀ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇਵਾਂਗੇ, ਜਿਹੜਾ ਮਰਜ਼ੀ ਬੰਦਾ ਗਾਂ ਤਾਂ ਇੱਕ ਚਾਲੀ ਪੰਤਾਲੀ ਦੀ ਹੈ ਜੀ।
ਅੱਛਾ,
ਜਿਹੜੇ ਹਿਸਾਬ ਨਾਲ ਕੱਲ ਬਾਜ਼ਾਰ ਸੀ, ਪਿਛਲੀ ਵੀਡੀਓ ਦੇ ਵਿੱਚ ਆਪਣੇ ਕੋਲ ਇੱਕ ਗਾਂ ਸੀ ਚਿੱਟੀ ਜੀ, ਆਪਾਂ ਵੀਡੀਓ 'ਚ ਨੱਬੇ ਹਜ਼ਾਰ ਦੀ ਆਖਤੀ ਸੀ, ਕੱਲ ਇੱਕ ਵੀਹ ਬਾਈ ਦੀ ਮੰਡੀ ਤੇ ਵਿਕੀ ਜੀ।
ਹਾਂ, ਅੱਛਾ, ਵੀਡੀਓ ਤੇ ਨੱਬੇ ਹਜ਼ਾਰ ਦੀ ਆਖੀ ਤੇ ਮੰਡੀ ਤੇ ਕਮਾਲ ਦੀ ਗੱਲ ਹੈ।
ਹਾਂਜੀ, ਨੱਬੇ ਹਜ਼ਾਰ ਦੀ ਆਖਤੀ ਸੀ, ਇੱਕ ਵੀਹ ਬਾਈ ਦੀ ਵਿਕੀ ਹੈ ਜੀ ਕੱਲ।
ਚਲੋ
ਤੇ ਉਵੇਂ ਬਾਈ ਜੀ ਗਾਂ ਤਾਂ ਡੇਢ ਲੱਖ ਰੁਪਏ ਦੀ ਚਾਲੀ ਪੰਤਾਲੀ ਦੇ ਵਿਕਣ ਵਾਲੀ ਆ, ਆਪਾਂ ਇੱਕ ਵੀਹ ਦੀ ਦੇਵਾਂਗੇ ਜੀ।
ਇੱਕ ਵੀਹ ਦੀ ਦੇਵਾਂਗੇ।
ਹਾਂਜੀ,
ਠੀਕ ਆ ਗੱਲ। ਲੋ ਵੀ ਮਿੱਤਰੋ, ਹਾਂ ਨਾ ਵਾਲੇ ਰੇਟ ਹੁੰਦੇ ਆ। ਬਾਕੀ ਤੁਸੀਂ ਨਾ ਵੀਡੀਓ ਤੋਂ ਮਤਲਬ ਉਹਨਾਂ ਦੇਖ ਨਹੀਂ ਦਿੰਦਾ ਪਸ਼ੂ ਜਿੰਨਾ ਤੁਸੀਂ ਕੋਲੇ ਆ ਕੇ ਪਤਾ ਲੱਗੂਗਾ। ਸੁਰਿੰਦਰ, ਜਿਹੜੀ ਆਹ ਬੱਚੀ ਖੋਲੀ ਜਾਂਦਾ,
ਇਹਦਾ ਨਾ ਜੀ ਇਹ ਦੋਵੇਂ ਵੱਛੀਆਂ ਦਾ ਪੂਰਾ ਰਿਕਾਰਡ ਹੈ ਜੀ। ਚੌਕ ਦੇ ਦੰਦ ਚੱਕਦੀ ਹੈ ਜੀ, ਫਾਰਮ ਦੀ ਵੱਛੀ ਹੈ, ਪੂਰਾ ਫੁੱਲ ਰਿਕਾਰਡ ਹੈ ਜੀ।
ਅੱਛਾ, ਫੁੱਲ ਰਿਕਾਰਡਡ ਬੱਚੀ ਹੈ।
ਹਾਂਜੀ,
ਠੀਕ ਆ। ਲੈ ਫੇਸ ਫੂਸ ਹੀ ਬਾਹਲਾ ਵਧੀਆ ਇਹਦਾ। ਦਿਨ ਕਿੰਨੇ ਕੁ ਲੈ ਜੂਗੀ?
ਇਹ ਜੀ ਹਫ਼ਤਾ ਕੁ ਲਊਗੀ ਜੀ।
ਹਫਤਾ। ਯਾਰ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ।
ਹਾਂਜੀ, ਵੱਛੀ ਆਪ ਵੀ ਬਹੁਤ ਜ਼ਿਆਦਾ ਟੌਪ ਵੱਛੀ ਹੈ ਜੀ,
ਨਹੀਂ, ਲੈਂਥ ਵੀ ਚੰਗੀ ਆ, ਕੱਦ ਕਾਠ ਚੰਗਾ, ਬਰੀਡ ਚੰਗੀ। ਤੇ ਪਹਿਲੇ ਸੂਏ ਦੁੱਧ ਕਿੰਨਾ ਪਾਊਗੀ ਬਈ?
ਪੱਚੀ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ ਇਹ।
ਪੱਚੀ ਕਿਲੋ ਤੋਂ ਬਾਹਰ ਹੈ।
ਹਾਂਜੀ
ਠੀਕ ਆ ਗੱਲ। ਥਣ ਥੁਣ ਵੀ ਵਧੀਆ ਭਰਾਵਾ। ਫਿਰ ਇਹ ਬਹਿੜ ਦਾ ਆਪਾਂ ਜਿਹੜਾ ਜੇ ਗੱਲ ਕਰਦੇ ਆ, ਤੋਹਫਾ ਇਹ ਕਿਸੇ ਕਿਸਾਨ ਭਰਾ ਨੂੰ ਕਿੰਨੇ ਚ ਦੇਣਾ?
ਬਾਈ ਜੀ, ਜੇ ਤਾਂ ਹੋਵੇ ਨਾ ਇਹ ਸੈਦੋ ਕੇ ਵਾਲੇ ਕਾਲੇ ਕੋਲੇ ਖੜੀ ਤੇ ਇੱਕ ਲੱਖ ਸੱਠ ਪੈਂਹਠ ਹਜ਼ਾਰ ਦੀ ਹੈ ਜੀ, ਤੇ ਆਪਾਂ ਬਾਈ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਹਾਂ, ਇੱਕ ਲੱਖ ਤੇ ਵੀਹ ਹਜ਼ਾਰ ਫੁੱਲ ਬਰੀਡ ਵਾਲੀ ਬਣਦੇ।
ਵੀਹ ਹਜ਼ਾਰ ਦੀ। ਹਾਂਜੀ, ਬਾਕੀ ਹਾਈਟ ਦੇਖੋ ਜੀ, ਮੇਰੇ ਬਰਾਬਰ ਆਉਂਦੀ ਆ ਮੋਢੇ ਤੋਂ।
ਹਾਂ, ਨਹੀਂ ਹਾਈਟ ਮੈਂ ਕਹਿਣਾ ਵੀ ਚੰਗੀ ਆ।
ਹਾਂਜੀ, ਤੇ ਮੂੰਹ ਵੀ ਚੌਕ ਦੇ ਦੰਦ ਚੱਕਦੀ ਹੈ ਜੀ, ਆਪਾਂ ਦਿਖਾ ਵੀ ਦਈਏ, ਕਈ ਵਾਰੀ ਅਗਲਾ ਹੁੰਦਾ ਵੀ।
ਹੂੰ, ਮਾੜੀ ਹਾਈਟ ਵਾਲੀ ਨਹੀਂ ਹੈਗੀ।
ਇਹ ਆ ਦੇਖ ਲਓ। ਠੀਕ ਹੈ, ਓਕੇ। ਚਲੋ ਆ ਵੀ ਚੰਗਾ ਕੀਤਾ ਹਨਾ।
ਚੌਕ ਦੇ ਦੰਦ ਚੱਕੇ ਹੋਏ ਹੈ ਜੀ, ਇਹ ਜੀ ਜਮਾ ਬਰਾਬਰ ਨਹੀਂ ਕੀਤੇ ਜੀ।
ਠੀਕ ਹੈ ਗੱਲ, ਬੰਨੋ ਫਿਰ ਕਰਾਂ ਆਪਾਂ ਇੱਕ ਜਿਹੜਾ ਇਹਦੇ ਨਾਲ ਦਾ ਪੀਸ ਆ ਉਹ ਵੀ ਦਿਖਾਈਏ ਫਿਰ ਕਿ ਨਹੀਂ। ਇਹ ਇੱਕ ਵਾਰੀ ਤੁਰੀ ਜਾਂਦੀ ਮੈਂ ਫੇਰ ਦਿਖਾਉਣਾ, ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ। ਅੱਛਾ, ਜਿਵੇਂ ਸੁਰਿੰਦਰ ਆ ਆ ਗਈ ਵਹਿੜ ਤੇਰੀ, ਇਹ ਮੈਨੂੰ ਤਾਂ ਯਾਰ ਐਂ ਲੱਗਦਾ ਜਿਵੇਂ ਖੀਰੀ ਖੂਰੀ ਹੁੰਦੀ ਹੈ।
ਹਾਂਜੀ ਹਾਂਜੀ, ਖੀਰੀ ਹੈ ਜੀ, ਇਹਨੇ ਦੋਂਦ ਦੇ ਦੰਦ ਚੱਕੇ ਹੋਏ ਆ ਜੀ ਹਜੇ।
ਅੱਛਾ, ਦੋਂਦ ਦੇ ਦੰਦ ਚੱਕੇ ਹੋਏ ਆ, ਦੋਂਦੀ ਮੰਨ ਲੈਣ ਯਾਰ, ਭਲਾ ਖੀਰੀ ਮੰਨ ਲੈਣ।
ਹਾਂਜੀ, ਦੋਂਦੀ ਮੰਨ ਲੈਣ ਭਲਾ ਖੀਰੀ ਮੰਨ ਲੈਣ ਜੀ।
ਹਾਂ, ਕਿੰਨੇ ਕੁ ਦਿਨ ਲੈਂਦੀ ਹੈ ਬਈ?
ਹਾਂਜੀ, ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਅੱਛਾ, ਪੰਦਰਾਂ ਦਿਨ ਬਾਕੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਬਈ?
ਹਾਂਜੀ ਬਾਈ ਜੀ, ਦੁੱਧ ਇਹ ਵੀ ਤਿਆਰ ਹੋਣ ਤੇ ਹੈ ਜੀ, ਬਾਹਲੀ ਜ਼ਿਆਦਾ ਫਿਟਿੰਗ ਫੁਟਿੰਗ ਸਾਰਾ ਮਸ਼ੀਨੀ ਥਣ, ਮਸ਼ੀਨੀ ਦੇ ਥਣ ਤਾਂ ਮੁੱਠੀ ਵਾਲਾ ਕੱਢਣਾ ਜੀ, ਹਜੇ ਕੱਚੀ ਹੈ ਬੱਚੀ।
ਹਾਂ, ਠੀਕ ਆ।
ਹਾਂਜੀ
ਤੇ ਮਤਲਬ ਹਜੇ ਲੇਵਾ ਜਦੋਂ ਤਿਆਰ ਕਰ ਲਿਆ ਨੇ ਤੇ ਦੁੱਧ ਦੀ ਮਾਤਰਾ ਦਾ ਫਿਰ ਉਦੋਂ ਜੱਜਮੈਂਟ ਹੋਊ ਹਨਾ।
ਬਾਈ ਜੀ, ਆਪਣੇ ਕੋਲੇ ਰਹਿ ਗਈ, ਆਪਾਂ ਪੱਚੀ ਕਿਲੋ ਤੋਂ ਬਾਹਰ ਦੁੱਧ ਚਵਾ ਦਿਆਂਗੇ। ਆਪਣੇ ਕੋਲੇ ਸੂਪੀ ਬੱਚਾ ਬੁੱਚਾ ਦਿੱਤਾ, ਇਹੋ ਜਿਹਾ ਨਿਖਾਰ ਆਉਣਾ ਬੱਚੀ ਤੇ, ਇਹੋ ਜਿਹੇ ਅੰਗ ਲੱਗੇ ਆ ਜੀ, ਪੂਰੀ ਫੁੱਲ ਬਰੀਡ ਵਾਲੀ ਬੱਚੀ ਹੈ ਜੀ।
ਹਾਂ ਹਾਂ, ਠੀਕ ਆ। ਕੀ ਰੇਟ ਰਹੂ ਬਈ ਇਹਦਾ?
ਇਹ ਬਾਈ ਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਅੱਛਾ, ਲੈ ਜਾ ਬਈ ਕਰਾ। ਲੈ ਵੀ ਮਿੱਤਰੋ, ਜਿਹੜੀ ਆਹ ਦੋਂਦੀ ਬੱਚੀ ਲਾ ਲਓ ਭਲਾ ਖੀਰੀ, ਤੇ ਰੇਟ ਇਹਦਾ ਹੈਗਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ। ਬਹੁਤ ਸੋਹਣੀ ਆਰਡਰ ਕੁਆਲਿਟੀ ਹਜੇ ਤਿਆਰ ਕਰਨੀ ਆ, ਕੱਚੀ ਆ ਹਜੇ। ਓਕੇ, ਜਿਵੇਂ ਆਹ ਬਾਈ ਅਗਲੀ ਆ ਗਈ ਤੇਰੀ, ਇਹ ਸੂਈ ਹੋਈ ਆ, ਇਹਦੇ ਮਗਰ ਬੱਚਾ ਬਾਈ?
ਹਾਂਜੀ, ਇਹ ਸੂਈ ਹੈ ਜੀ ਕੱਲ ਦੀ, ਬੱਚਾ ਜੀ ਇਹਦੇ ਪਿੱਛੇ,
ਬੱਚਾ। ਇਹ ਸੂਆ ਕਿੰਨਵਾਂ?
ਪਹਿਲਾ ਸੂਆ ਜੀ, ਦੋਂਦੀ ਮੂੰਹੋਂ ਆ।
ਬੱਲੇ ਬੱਲੇ ਬੱਲੇ, ਇਹ ਤਾਂ ਯਾਰ ਫਿਰ ਕਮਾਲ ਆ ਇਹਦਾ ਲੇਵਾ ਲੂਵਾ ਤਾਂ ਹਨਾ।
ਹਾਂਜੀ,
ਬੈਠਵੀਂ ਬੱਚੀ ਆ ਗਈ ਮਿੱਤਰੋ, ਦੋਂਦੀ ਬੱਚੀ, ਲੇਵੇ ਤੋਂ ਤਾਂ ਨਾ ਜਮਾ ਐਨ ਜਮਾ ਸਿਖਰਾਂ ਤੇ ਲਾਈ ਖੜੀ ਆ, ਪੂਰਾ ਸੋਹਣਾ ਆਰਡਰ ਤਿਆਰ ਕਰੀ ਖੜੀ ਹੈ ਹਨਾ। ਥਣ ਥੁਣ ਵੀ।
ਕੱਲ ਦੀ ਸੂਈ ਹੈ ਜੀ, ਜੇਰ ਜੂਰ ਦੀ ਵੀਡੀਓ ਆਪਣੇ ਕੋਲੇ, ਤੇ ਪੰਜ ਸੱਤ ਕਿਲੋ ਬੋਲਾ ਵੀ ਕੱਢਿਆ ਹੋਇਆ ਜੀ ਸਵੇਰੇ ਦਾ।
ਅੱਛਾ ਅੱਛਾ, ਪੰਜ ਸੱਤ ਕਿਲੋ ਬੋਲਾ, ਕਿੰਨਾ ਦੁੱਧ ਬਾਈ ਪਾਊਗੀ?
ਕੱਲ ਸ਼ਾਮ ਦੀ ਸੂਈ ਹੈ, ਵੀਹ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ ਬੱਚੀ।
ਠੀਕ ਆ। ਤੇ ਸੁਰਿੰਦਰ ਫਿਰ ਮੈਨੂੰ ਐਂ ਦੱਸ, ਇਹਦਾ ਰੇਟ ਆਪਾਂ ਜਿਹੜਾ ਹੈਗਾ ਟਾਟਾ ਬਟਾ
ਇਹ ਆਪਾਂ ਪਚਾਸੀ ਪਚਾਸੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਪਚਾਸੀ ਹਜ਼ਾਰ।
ਹਾਂਜੀ
ਲੈ ਜਾਓ ਵੀ। ਲੈ ਵੀ ਮਿੱਤਰਾ, ਆਹਾ ਤੁਹਾਨੂੰ ਜਮਾ ਮਿਲੂਗੀ ਟਾਟਾ ਵਾਟਾ ਪਚਾਸੀ ਹਜ਼ਾਰ ਰੁਪਏ ਦੀ ਸੂਈ ਸਵਾਈ। ਲੇਵਾ ਲੂਵਾ ਤੁਸੀਂ ਚੈੱਕ ਕਰ ਲਿਆ ਹਨਾ। ਕੱਦ ਕਾਠ ਵੀ ਠੀਕ ਆ, ਬਾਲੀ ਛੋਟੀ ਵਹਿੜ ਨਹੀਂ ਆਪਾਂ ਕਹਿ ਸਕਦੇ, ਬੈਠਵੀਂ ਆ ਗਈ। ਅੱਛਾ ਇੰਦਰ ਬਾਈ, ਜਿਵੇਂ ਹੁਣ ਆਹ ਗਾਹਾਂ ਵਾਲੀ ਚਿੱਟੀ ਵਹਿੜ ਆ ਗਈ ਤੇਰੀ, ਐਨ ਖਰਗੋਸ਼ ਵਰਗੀ ਹਨਾ, ਇਹ ਵਹਿੜ ਬਾਈ
ਹਾਂਜੀ, ਉਮਰ ਦੇ ਹਿਸਾਬ ਨਾਲ ਪੂਰੀ ਵਧੀਆ ਜੀ। ਹਾਂਜੀ ਹਾਂਜੀ ਬਾਈ ਜੀ, ਦੂਜਾ ਸੂਆ।
ਦੂਜਾ ਸੂਆ?
ਹਾਂਜੀ, ਅੱਜ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ, ਲੈ ਜੂ ਆਰਾਮ ਨਾਲ, ਹਜੇ ਤਾਂ ਕਿਸੇ ਪਾਸੇ ਕੋਈ ਵੀ।
ਹਾਂਜੀ, ਪਹਿਲੇ ਸੂਏ ਬਾਈ ਜੀ ਬਾਈ ਤੇਈ ਕਿਲੋ ਦੁੱਧ ਚੋਇਆ ਹੋਇਆ ਜੀ ਇਹਦੇ ਥੱਲੋਂ।
ਬਾਈ ਤੇਈ ਕਿਲੋ।
ਹਾਂਜੀ,
ਠੀਕ ਆ। ਫੇਸ ਦੀ ਬਿਊਟੀ ਦੇਖ ਲਓ ਮਿੱਤਰੋ ਤੁਸੀਂ ਹਨਾ, ਫੁੱਲ।
ਬਹੁਤ ਜ਼ਿਆਦਾ ਨਸਲ ਬਰੀਡ ਵਾਲੀ ਬੱਚੀ ਹੈ ਜੀ।
ਹਾਂ, ਕੱਦ ਕਾਠ ਵੀ ਬਹੁਤ ਆ ਯਾਰ। ਹਜੇ ਤਾਂ ਮੈਨੂੰ ਐ ਲੱਗਦਾ ਜੇ ਹਫਤੇ ਨੂੰ ਆਪਾਂ ਜੇ ਕਹੀਏ ਨਾ ਮਤਲਬ ਫੁੱਲ ਤਿਆਰ ਤਾਂ ਪੰਦਰਾਂ ਦਿਨਾਂ ਨੂੰ ਹੋਊਗੀ ਹਨਾ,
ਹਾਂਜੀ, ਆਪਾਂ ਹਾਂਜੀ ਦਿਖਾਓ, ਹਾਂ ਪੰਦਰਾਂ ਦਿਨ ਬਾਕੀ ਹੈ ਜੀ। ਆਪਾਂ ਬਸ ਵੈਸੇ ਦਿਖਾਤੀ ਜੀ, ਵੈਸੇ ਐਤਕੀ ਵੀਡੀਓ 'ਚ ਦਿਖਾਉਣ ਵਾਲੀ ਨਹੀਂ ਸੀਗੀ।
ਦਿਖਾਉਣ ਵਾਲੀ ਨਹੀਂ ਸੀ ਹੈਗੀ ਹਨਾ।
ਹਾਂਜੀ ਹਾਂਜੀ,
ਫਿਰ ਇਹ ਆਪਾਂ ਨੂੰ ਵੈਸੇ ਰੇਟ ਅੱਜ ਕਿੰਨੇ ਚ ਦੇਵਾਂਗੇ ਟਾਟਾ?
ਅੱਜ ਬਾਈ ਜੀ ਆਪਾਂ ਦੋ ਘੱਟ ਅੱਸੀ ਦੀ ਦੇ ਦਿਆਂਗੇ ਜੀ।
ਦੋ ਕੱਟ ਅੱਸੀ ਦੀ।
ਹਾਂਜੀ,
ਲੈ ਜਾ ਕਰ ਬੰਨ ਦੇ ਬਈ ਫਿਰ।
ਲੈ ਵੀ ਮਿੱਤਰੋ, ਉਹ ਦਿਖਾਉਣੀ ਤਾਂ ਹੈ ਨਹੀਂ ਸੀ, ਠੀਕ ਹੈ, ਪਰ ਤੁਸੀਂ ਫੇਰ ਵੀ ਦੇਖ ਲਓ, ਨਿਗਾਹ ਮਾਰ ਲਓ ਗਾਹਾਂ ਵਾਲੀ ਵੀਡੀਓ 'ਚ ਜਮਾਂ ਫੁੱਲ ਤਿਆਰ ਹੋ ਗਈ ਤੇ ਉਦੋਂ ਨੂੰ ਫੇਰ ਆਪਾਂ ਦੁਬਾਰੇ ਦਿਖਾ ਦਾਂਗੇ। ਅੱਛਾ ਬਾਈ ਸੁਰਿੰਦਰ, ਜਿਹੜੀ ਹੁਣ ਤੂੰ ਬਹਿੜ ਖੋਲ ਲਈ ਆਹ ਗਾਂ, ਯਾਰ ਇਹ ਤਾਂ ਮੈਨੂੰ ਐਂ ਦੱਸ, ਜੇ ਬੰਦਾ ਤੇਰੇ ਕੋਲੇ ਘਰੇ ਆ ਕੇ ਦੇਖੂ ਇਹਨੂੰ ਹਨਾ, ਫੇਰ ਉਹਦੇ ਸਮਝ ਚ ਛੇਤੀ ਆਊ।
ਹਾਂਜੀ ਹਾਂਜੀ
ਵੀਡੀਓ ਤੇ ਭਲਾ ਸਮਝ ਚ ਆਵੇ ਚਾਹੇ ਨਾ ਆਵੇ, ਹਨਾ, ਵੱਡੀ ਬੁੱਢੀ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਪੂਰੀ ਵੱਡੀ ਬਾਈ ਜੀ ਜਵਾਨ ਵੈੜ ਹੈ ਜੀ, ਦੂਜਾ ਸੂਆ ਜੀ, ਫਾਰਮ ਦੀ ਵੈੜ ਹੈ ਜੀ।
ਹਾਂ, ਦੂਜਾ, ਅੱਛਾ ਦੂਜਾ ਸੂਆ, ਫਾਰਮ ਦੀ ਵੈੜ, ਠੀਕ ਆ।
ਹਾਂਜੀ
ਸੁਰਿੰਦਰ ਬਾਈ ਮੈਨੂੰ ਐਂ ਦੱਸ ਵੀ ਨਸਲ ਬਰੀਡ ਵੀ ਬਹੁਤ ਇਹਦੇ ਚ, ਠੀਕ ਹੈ, ਯਾਦ ਕੁਆਲਿਟੀ, ਥਣ ਲੇਵੇ ਕੰਨੀਓਂ ਨਹੀਂ ਕੋਈ ਦਿੱਕਤ।
ਹਾਂਜੀ ਹਾਂਜੀ।
ਇੱਥੇ ਖੜਾ ਲਾ ਵੀ ਦੂਜੇ ਸੂਏ ਨੂੰ, ਮਤਲਬ ਹੁਣ ਇਹ ਸੂਣ ਦੇ ਵਿੱਚ ਦਸ ਪੰਦਰਾਂ ਦਿਨ ਤਾਂ ਲਿਜਾਣੇ ਚਾਹੀਦੇ।
ਪੰਦਰਾਂ ਦਿਨ। ਹਾਂਜੀ
ਕਿੰਨਾ ਦੁੱਧ ਪਾ ਦੂ?
ਬਾਈ ਜੀ, ਮਾਲਕਾਂ ਨੇ ਚਾਲੀ ਕਿਲੋ ਦੁੱਧ ਤੋਂ ਬਾਹਰ ਦੁੱਧ ਦੱਸਿਆ ਜੀ ਇਹਦਾ, ਚਾਲੀ ਕਿਲੋ ਤੋਂ ਬਾਹਰ ਜੀ।
ਕਿੰਨਾ? ਚਾਲੀ ਕਿਲੋ ਤੋਂ ਬਾਅਦ, ਠੀਕ ਆ।
ਹਾਂਜੀ, ਪਹਿਲਾਂ ਥੱਲੋਂ ਪੈਂਤੀ ਕਿਲੋ, ਪੈਂਤੀ ਛੱਤੀ ਕਿਲੋ ਦੁੱਧ ਦੱਸਿਆ ਜੀ ਚੋਇਆ, ਤੇ ਬਾਕੀ ਤਾਂ ਮਹਾਰਾਜ ਜਾਣਦਾ ਜੀ।
ਅੱਛਾ
ਆਪਣੇ ਕੋਲ ਤਿਆਰ ਤੂਰ ਹੋ ਗਈ, ਆਪਾਂ ਪੰਦਰਾਂ ਦਿਨ ਆਪਣੇ ਕੋਲੇ ਪਹਿਲੀ ਗੱਲ ਤਾਂ ਰਹਿੰਦੀ ਨਹੀਂ ਜੀ, ਰਹੇਗੀ ਤਾਂ ਆਪਾਂ ਫੇਰ ਵਿਖਾਵਾਂਗੇ ਜੀ ਕੀ ਚੀਜ਼ ਹੈ ਇਹ।
ਠੀਕ ਆ, ਤੇ ਦੇਵਾਂਗੇ ਕਿੰਨੇ ਚ?
ਹਾਂਜੀ, ਇਹ ਬਾਈ ਜੀ ਅੱਜ ਡੇਢ ਲੱਖ ਰੁਪਏ ਦੀ ਦੇਵਾਂਗੇ ਜੀ।
ਡੇਢ ਦੀ, ਟਾਟਾ ਬਾਟਾ ਜਮਾ
ਹਾਂਜੀ, ਬਾਕੀ ਹੋ ਜਾਊਗਾ ਜੀ ਮਾਨਤਾਨ ਮੌਕੇ ਤੇ।
ਮਾਨਤਾਨ ਹੋ ਜੂ ਬਣਦੇ ਬਾਈ।
ਹਾਂਜੀ,
ਲੈ ਵੀ ਮਿੱਤਰੋ, ਚੰਗੇ ਫਾਰਮ ਦੇ ਵਿੱਚ ਰੱਖਣ ਵਾਲੀ ਵਹਿੜ ਆ, ਚਾਲੀ ਕਿਲੋ ਦੁੱਧ ਵਾਲੀ ਵਹਿੜ ਦਿਖਾਉਣਾ ਮੈਂ ਤੁਹਾਨੂੰ। ਆਹਾ ਚਾਲੀ ਕਿਲੋ ਦੁੱਧ ਪਾਉਣਾ ਲਾਜ਼ਮੀ ਹੈ, ਪੰਦਰਾਂ ਦਿਨਾਂ ਨੂੰ ਜਦੋਂ ਤਿਆਰ ਹੋ ਗਿਆ ਆਪਾਂ ਦੁਬਾਰੇ।
ਇਹ ਬਾਈ ਜੀ ਜਿਹਨੇ ਤਾਂ ਮੰਡੀਆਂ ਮੁੰਡੀਆਂ ਤੇ ਕੱਲ ਦੋ ਤਿੰਨ ਲੱਖ ਵਾਲੇ, ਢਾਈ ਲੱਖ ਵਾਲੇ ਭਾਅ ਭੂ ਵੇਖੇ ਐ, ਉਹਨਾਂ ਨੂੰ ਤਾਂ ਸਮਝ ਚ ਆ ਜੂਗੀ, ਤੇ ਕਈ ਬਾਈ ਜੀ ਜਿਨ੍ਹਾਂ ਨੇ ਹੁਣ ਗਾਈਆਂ ਹੀ ਰੱਖੀਆਂ ਹੀ ਤੀਹ ਤੀਹ ਹਜ਼ਾਰ ਵਾਲੀਆਂ, ਅੱਠ ਅੱਠ ਸੇਰ ਵਾਲੀਆਂ ਢਾਂਡੀਆਂ, ਉਹਨਾਂ ਦੇ ਸਮਝ ਚ ਨਹੀਂ ਆਉਣੀ ਜੀ, ਐਵੇਂ ਆਖੀਏ।
ਹਾਂ ਅੱਛਾ ਗੱਲ,
ਬਾਹਲੇ ਬੰਦੇ ਇਹੋ ਜਿਹੇ ਵੀ ਹੁੰਦੇ ਆ ਜੀ, ਜਿਵੇਂ ਆਪਣੀ ਪਿਛਲੀ ਵੀਡੀਓ 'ਚ ਹੀ ਸੀਗਾ ਵੀ ਇਹ ਤਾਂ ਰੇਟ ਹੀ ਬਾਹਲੇ ਮਹਿੰਗੇ ਐ, ਰੇਟ ਜ਼ਿਆਦੇ ਐ।
ਹਾਂ ਹਾਂ ਠੀਕ ਹੈ,
ਚਲੋ ਕਿਸੇ ਨੂੰ ਲੱਗਦੇ ਹੋਣਗੇ ਜੀ, ਪਰ ਜਦੋਂ ਬਾਜ਼ਾਰ ਦੇ ਵਿੱਚ ਘੁੰਮੀਏ ਕਰੀਏ, ਪਿੰਡਾਂ 'ਚ ਜਾਈਏ ਕਰੀਏ, ਉਦੋਂ ਪਤਾ ਲੱਗਦਾ ਜੀ ਰੇਟ ਜ਼ਿਆਦੇ ਆ ਜਾਂ ਕਿਵੇਂ ਐ।
ਹਾਂ ਹਾਂ ਹਾਂ,
ਲੋਕ ਇਹਦਾ ਸਵਾ ਦੋ ਲੱਖ ਰੁਪਈਆ, ਦੋ ਲੱਖ ਤੀਹ ਹਜ਼ਾਰ ਰੁਪਈਆ ਭਾਅ ਕਰਦੇ ਸੀਗੇ ਜੀ।
ਅੱਛਾ ਠੀਕ ਆ, ਓਕੇ।
ਹਾਂਜੀ
ਮਤਲਬ ਇਹ ਐਡੇ ਮਤਲਬ ਭਾਅ ਵਾਲੀ ਗਾਂ ਹੈ।
ਹਾਂਜੀ ਹਾਂਜੀ।
ਅੱਛਾ, ਮੰਡੀ ਚ ਮੰਡੀ ਚੋਂ ਲੈਤੀ ਫਿਰ ਆਪਾਂ?
ਜਮਾ ਮੰਡੀ ਚੋਂ ਲੈਤੀ ਹੈ ਜੀ, ਸ਼ਰੇ ਬਾਜ਼ਾਰ।
ਸ਼ਰੇ ਬਾਜ਼ਾਰ, ਠੀਕ ਆ ਗੱਲ,
ਹਾਂਜੀ, ਲੋਕ ਸਵੇਰੇ ਢਾਈ ਮੰਗਦੇ ਸੀ, ਸ਼ਾਮ ਨੂੰ ਦੋ ਤੀਹ ਮੰਗਦੇ ਸੀ ਇਹਦਾ।
ਠੀਕ ਹੈ, ਓਕੇ।
ਹਾਂਜੀ,
ਲਓ ਵੀ ਇਹ ਇਹ ਗੱਲ ਕੋਈ ਲੁੱਕ ਲੁਕਾ ਵਾਲੀ ਗੱਲ ਨਹੀਂ ਹੈਗੀ, ਠੀਕ ਆ। ਸੁਰਿੰਦਰ ਬਾਈ ਫਿਰ ਆਪਾਂ ਉਹ ਦੋ ਜਿਹੜੀਆਂ ਹੈਗੀਆਂ ਉਹ ਦਿਖਾ ਦੇਗੇ, ਮਾੜੀਆਂ ਜਿਹੀਆਂ ਖੜੀਆਂ ਹੀ ਦਿਖਾ ਦਿੰਨੇ ਆ, ਕੱਚੀਆਂ ਬਿਨਾਂ ਉਹਨਾਂ ਨੂੰ ਤਿਆਰ ਹੋ ਜਾਣ ਦੇ, ਕੋਈ ਗੱਲ ਨਹੀਂ।
ਨਹੀਂ ਜੀ, ਕੱਚੀਆਂ ਵਹਿੜਾਂ ਜੀ, ਉਹਨਾਂ ਦਾ ਤਾਂ ਕੀ ਦਿਖਾਉਣਾ ਜੀ ਆਪਾਂ। ਹਾਂਜੀ,
ਜਿਵੇਂ ਆਹ ਬਹਿੜ ਬੈਠੀ ਹੈ ਜਿਹੜੀ, ਇਹਨੂੰ ਠਾਈ ਮਾੜੀ ਬਹਿੜ ਤੇਰੀ ਯਾਰ, ਜਾਤ ਜੂਤ ਚੰਗੀ ਹੈ ਇਹਦੀ, ਬੈਠੀ ਦਿਖਾ ਦਾਂ ਮੈਂ, ਦੇਖ ਓਏ ਲੈ ਬਾਈ। ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ, ਦੋਂਦੀ ਆ ਮੂੰਹੋਂ ਹਜੇ।
ਮੂੰਹੋਂ ਦੋਂਦੀ ਬਈ। ਫਿਰ ਇਹ ਕਿੰਨੇ ਕ ਦੁੱਧ ਵਾਲੀ ਤੇ ਕਿੰਨੇ ਕ ਰੁਪਈਆਂ ਚ ਦੇਵਾਂਗੇ ਆਪਾਂ?
ਇਹ ਤਿਆਰ ਹੋਣ ਤੇ ਹੈ ਜੀ, ਆਪਾਂ ਫੇਰ ਹੀ ਭਾਅ ਹੋਊਗਾ, ਆਪ ਨੂੰ ਵਾਹਵਾ ਮਹਿੰਗੀ ਆਈ ਹੈ ਜੀ।
ਅੱਛਾ ਚੱਲ ਫਿਰ ਆਹ ਕਰਾ ਆਹਾ ਫਿਰ।
ਇਹ ਦੂਜਾ ਸੂਆ ਜੀ।
ਅੱਛਾ ਇਹ ਦੂਜਾ ਸੂਆ, ਇਹ ਵੀ ਤਿਆਰ ਹੋ ਲੈਣ ਦੇ, ਠੀਕ ਹੈ।
ਹਾਂਜੀ ਹਾਂਜੀ, ਇਹ ਵੀ ਤਿਆਰ ਹੋ ਲੈਣ।
ਜੇ ਕਿਸੇ ਨੇ ਕੱਚੀਆਂ ਲੈਣੀਆਂ ਹੋਈਆਂ ਚੱਲ
ਲੈਣੀਆਂ ਹੋਈਆਂ ਤਾਂ ਕੋਈ ਆ ਜੇ ਚਾਹਵਨ ਹੋਇਆ ਤਾਂ ਜੀ।
ਠੀਕ ਆ। ਅੱਛਾ ਸੁਰਿੰਦਰ, ਲਾਸਟ ਦੇ ਉੱਤੇ ਇੱਕ ਤੇਰਾ ਨੰਬਰ ਜ਼ਰੂਰ ਦੱਸ।
ਨੰਬਰ ਹੈਗਾ ਜੀ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ। WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਜੀ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਆ।
ਬਹੁਤ ਬਹੁਤ ਧੰਨਵਾਦ ਬਾਈ ਸੁਰਿੰਦਰ।
ਆਪਣੇ ਜੇਰ ਵੀ ਪੈ ਗਈ ਜੀ ਗਾਂ ਦੇ, ਤੁਸੀਂ ਬੇਸ਼ੱਕ ਦੀ ਵਿੱਚ ਹੀ ਦਿਖਾ ਦਿਓ, ਅਕਲ ਨਹੀਂ ਸੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਕਈ ਵਾਰੀ ਆਪਣੇ ਕੋਲੇ ਵੈਸੇ ਤਾਂ ਹਰੇਕ ਗਾਂ ਦੀ ਜੇਰ ਦੀ ਵੀਡੀਓ ਹੁੰਦੀ ਹੈ ਜੀ, ਜਿਹੜੀ ਵੀ ਗਾਂ ਸੂੰਦੀ ਕਰਦੀ ਹੈ।
ਜਿਹੜੀ ਉਹ ਆਪਾਂ ਠੀਕ ਆ ਗੱਲ, ਠੀਕ ਆ ਠੀਕ ਆ।
ਤੁਸੀਂ ਵੀ ਦਸ ਮਿੰਟ ਪਹਿਲਾਂ ਮੈਨੂੰ ਆਂਦੇ ਸੀ ਜੇਰ ਨਹੀਂ ਪੈਣੀ, ਮੈਂ ਕਿਹਾ ਬਾਈ ਜੇ ਵੀਡੀਓ ਬੰਦੇ ਬੰਦੇ ਪਵਾ ਦਈਏ ਫੇਰ, ਇਹੀ ਗੱਲ ਹੋਈ ਸੀ ਆਪਣੀ।
ਹਾਂ, ਨਹੀਂ ਜਮਾ ਲੱਖ ਰੁਪਏ ਦੀ ਗੱਲ ਨਹੀਂ, ਠੀਕ ਆ ਗੱਲ, ਬਾਈ ਨੇ ਇਹੀ ਗੱਲ ਕਹੀ ਹੈ ਮੈਨੂੰ, ਤੇ ਚਲੋ ਇਹ ਵੀ ਸਬੂਤ ਬਣ ਗਿਆ ਹਨਾ।
ਹਾਂਜੀ, ਇਹ ਤਾਂ ਨਾ ਜੀ ਬਸ ਫੇਰ ਹੀ ਜਿਵੇਂ ਜਿਵੇਂ ਬੰਦਾ ਵਿੱਚ ਇਹਨਾਂ ਦੇ ਰਚਦਾ ਨਾ ਜੀ, ਫੇਰ ਹੀ ਹਿਸਾਬ ਕਿਤਾਬ ਆਉਂਦਾ, ਫੇਰ ਹੀ ਅੱਧੇ ਘੰਟੇ 'ਚ ਜੇਰਾਂ ਪੈਂਦੀਆਂ ਸਾਰਾ ਕੁਛ।
ਅੱਛਾ, ਕਿਵੇਂ ਸੁਰਿੰਦਰ? ਹਾਂ, ਨਹੀਂ ਸਹੀ ਗੱਲ,
ਹਾਂਜੀ, ਵਿੱਚੋਂ ਵਿਚਰਨਾ ਪੈਂਦਾ, ਫੇਰ ਹੀ ਕਰਮਾਂ ਵਾਲੀਆਂ ਦੁੱਧ ਦਿੰਦੀਆਂ ਜੀ ਇਹ।
ਦੁੱਧ ਦਿੰਦੀਆਂ ਨਹੀਂ।
ਹਾਂਜੀ, ਆਪਾਂ ਨੂੰ ਇੰਨਾ ਕੁ ਮਾਣ ਸੀ, ਤੁਹਾਨੂੰ ਮੈਂ ਆਖਿਆ ਸੀ, ਮੈਂ ਕਿਹਾ ਅੱਧੇ ਘੰਟੇ 'ਚ ਜੇਰ ਪਵਾ ਦਿਆਂਗੇ ਆਪਾਂ।
ਚਲੋ ਬਹੁਤ ਬਹੁਤ ਧੰਨਵਾਦ। ਨਹੀਂ ਸਹੀ ਗੱਲ, ਆਪਣੀ ਘੱਟੋ ਘੱਟ ਵੀ ਵੀਹ ਪੱਚੀ ਮਿੰਟਾਂ ਦੀ ਵੀਡੀਓ ਤਾਂ ਹੋ ਹੀ ਜਾਂਦੀ ਹੈ ਕਿ ਨਹੀਂ?
ਹਾਂਜੀ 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 ਹਾਂਜੀ, ਆਉਂਦੇ ਆ।
ਗੱਲਾਂ ਬਾਤਾਂ ਆਪਾਂ ਕਰਦੇ ਕਰਦੇ ਟਾਈਮ ਲਾ ਆਂਦੇ ਆ, ਲਾਂਭੇ ਆਉਂਦੇ ਆ ਮੈਨੂੰ।
ਹਾਂਜੀ,
ਇੱਕ ਦੋ ਫੋਨ ਆਇਆ ਬਾਈ, ਕਹਿੰਦਾ ਵੀਡੀਓ ਬਾਹਲੀ ਲੰਮੀ ਬਣਾਉਣੇ ਹੋ। ਠੀਕ ਆ, ਮਹਾ ਸਾਡਾ ਬੰਦਾ ਨਿੱਘਾ, ਠੀਕ ਆ, ਬਾਕੀ ਲੈ ਕੁਛ ਨਹੀਂ ਜਾਣਾ।
ਠੀਕ ਹੈ ਜੀ,
ਠੀਕ ਆ, ਜੇ ਚੰਗਾ ਕੰਮ ਆਪਾਂ ਕਰਾਂਗੇ ਤੇ ਚੰਗਾ ਦਿਖਾਵਾਂਗੇ, ਚੰਗੇ ਲੋਕ ਇੱਥੇ ਆਉਣਗੇ ਤੁਹਾਡੇ ਵਿਹੜੇ ਦੇ ਵਿੱਚ, ਤੇ ਆਪੇ ਹੀ ਇਹ ਕਰਮ ਵਾਲਾ ਘਰ ਹੁੰਦਾ ਬਾਈ, ਜਿੱਥੇ ਕੋਈ ਚਾਰ ਸੱਜਣ ਮਿੱਤਰ ਆਉਣ ਨਾ, ਕਰਮ ਵਾਲਾ ਘਰ ਹੁੰਦਾ।
ਐਵੇਂ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਐਵੇਂ ਹੀ ਹੈ ਜੀ। ਹਾਂਜੀ ਹਾਂਜੀ, ਐਵੇਂ ਹੀ ਹੈ ਜੀ। ਹਾਂਜੀ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ।